ਦੇਖੋ ਇੱਕ ਕਮੇਟੀ ਬਣੀ ਸੀ ਉਸ ਕਮੇਟੀ ਦੇ ਮੁਖੀ ਸਨ ਸਾਡੇ ਬਹੁਤ ਸਤਿਕਾਰਯੋਗ ਸ਼ਰੌਣੀ ਗੁਰਦੁਆਰਾ ਬੰਦ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸਾਹਿਬ ਉਹਨਾਂ ਵੱਲੋਂ ਜੋ ਸ਼ਬਦ ਵਰਤੇ ਗਏ ਕਿ ਪੰਥ ਦੇ ਵਢੇਰੇ ਹਿਤਾ ਲਈ ਸਮੇਂ ਦੇ ਮੁਤਾਬਕ ਉਹਨਾਂ ਨੇ ਇਸ ਮਾਰਚ ਨੂੰ ਮੁਲਤਵੀ ਕੀਤਾ ਸੀ ਸੋ ਇਸ ਗੱਲ ਦੀ ਵਖੂਬੀ ਜਾਣਕਾਰੀ ਜਿਹੜੀ ਆ ਉਹ ਤਾਂ ਪ੍ਰਧਾਨ ਸਾਹਿਬ ਹੀ ਦੇ ਸਕਦੇ ਆ ਜਾਂ ਕਮੇਟੀ ਮੈਂਬਰ ਦੇ ਸਕਦੇ ਆ ਪਰ ਮੈਂ ਇਹ ਗੱਲ ਸਮਝਦਾ ਹਾਂ ਕਿ ਅੱਗੋਂ ਅ ਜੇ ਸਰਕਾਰ ਇਸ ਗੱਲ ਤੇ ਕਿਸੇ ਤਰ੍ਹਾਂ ਦਾ ਸਾਡੇ ਤੇ ਕੋਈ ਐਲਾਨ ਥੋਪਦੀ ਆ ਜਾਂ ਸਿੱਖਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਨਹੀਂ ਕਰਦੀ ਤਾਂ ਮੈਂ ਸਮਝਦਾ ਕਿ ਇਹੋ ਜੇ ਕਈ ਮਾਰਗ ਜਿਹੜੇ ਆ ਆਉਣ ਵਾਲੇ ਸਮੇਂ 'ਚ ਨਿਕਲ ਸਕਦੇ ਆ ਇਹ ਜਿਹੜੀ ਰਹਿਮਦੀ ਅਪੀਲ ਪਾਈ ਆ ਸੋ ਕਿਰਪਾ ਕਰਕੇ ਇਸ ਗੱਲ ਨੂੰ ਸਮਝਿਆ ਜਾਵੇ ਕਿ ਇਹ ਮਸਲਾ ਬਲਵੰਤ ਸਿੰਘ ਰਾਜਵਾਨਾ ਦਾ ਨਹੀਂ ਹੈ ਇਹ ਕੌਮ ਦਾ ਮਸਲਾ ਸੋ ਇਸ ਕਰਕੇ ਇਹ ਗੱਲ ਨੂੰ ਜਿਹੜਾ ਜੋ ਉਥੇ ਉਹਨਾਂ ਨੇ ਬਿਆਨਬਾਜ਼ੀ ਕੀਤੀ ਆ ਉਹਦੇ ਨਾਲ ਬਹੁਤ ਵੱਡਾ ਮਨ ਨੂੰ ਇੱਕ ਥੇਸ ਪਹੁੰਚੀ ਆ ਅਸੀਂ ਇਹ ਸਮਝਦੇ ਆ ਕਿ ਇਸ ਦੇਸ਼ ਲਈ ਜੋ ਸਿੱਖਾਂ ਦਾ ਕਹਿੰਦਾ ਸਨਮਾਨ ਸਿੱਖਾਂ ਦਾ ਕੰਮ ਸਿੱਖਾਂ ਦੀ ਕੁਰਬਾਨੀ ਹੈ ਉਸ ਗੱਲ ਦੇ ਮੱਦੇਨਜ਼ਰ ਦੇਸ਼ ਦੇ ਅੰਦਰ ਇਹਨਾਂ ਹਾਲਾਤਾਂ ਦੇ ਵਿੱਚ ਜਿਹੜੀ ਸ਼ਰੋਣੀ ਗੁਰਦੁਆਰਾ ਪ੍ਰਬੰਧ ਕਮੇਟੀ ਨੇ ਰਹਿਮ ਦੀ ਬੀਲ ਪਾਈ ਆ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਉਹ ਸਾਡੇ ਸਾਡੇ ਵਿਚਕਾਰ ਉਸ ਤਰ੍ਹਾਂ ਤੇ ਜਾਣ ਪਰ ਉਹ ਆਪਣੇ ਆਪ ਜਿੰਦਾ ਸ਼ਹੀਦਾਂ ਜਿਹੜਾ ਉਹਨਾਂ ਨੂੰ ਖਤਾਬ ਹੈ ਉਹਨਾਂ ਨੇ ਮੌਤ ਨੂੰ ਗਲੇ ਲਾਇਆ ਹੋਇਆ ਉਹ ਤਾਂ ਕਹਿੰਦੇ ਆ ਕਿ ਮੇਰੀ ਇਹ ਪਟੀਸ਼ਨ ਵਾਪਸ ਲਈ ਜਾਵੇ ਪਰ ਇਹਦੇ ਨਾਲ ਮੈਂ ਸਮਝਦਾ ਕਿ ਦੇਸ਼ ਦੇ ਅੰਦਰ ਇੱਕ ਸੰਤੁਲਨ ਪੈਦਾ ਹੋਏਗਾ ਜਦੋਂ ਕਿਤੇ ਇਸ ਤਰ੍ਹਾਂ ਦੀ ਕੋ ਰਬਨਾ ਕਰੇ ਘਟਨਾ ਵਾਪਰਦੀ ਆ ਤੇ ਸਿੱਖਾਂ ਦੇ ਮਨਾਂ ਦੇ ਅੰਦਰ ਵੱਡਾ ਰੋਸ ਪੈਦਾ ਹੋਏਗਾ ਇਸ ਦੇਸ਼ ਦੇ ਅੰਦਰ ਕਾਂਗਰਸ ਨੇ ਸਿੱਖਾਂ ਦੇ ਜੋ ਜ਼ਖਮ ਦਿੱਤੇ ਨੇ ਸਿੱਖਾਂ ਦੇ ਮਨ 'ਚ ਬਹੁਤ ਵੱਡਾ ਰੋਸ ਆ ਪਰ ਅਸੀਂ ਨਹੀਂ ਚਾਹੁੰਦੇ ਕਿ ਭਾਰਤੀ ਜਨਤਾ ਪਾਰਟੀ ਦੇ ਬਾਰੇ ਦੇ ਵਿੱਚ ਕਾਂਗਰਸ ਦੇ ਜਿਹੜੀ ਥਾਂ ਉਹ ਬਣੇ ਕਿਉਂਕਿ ਅਸੀਂ ਆਸ ਕਰਦੇ ਸੀ ਕਾਂਗਰਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨਾਲ ਅਸੀਂ ਜਦੋਂ ਗੱਠਜੋੜ ਸੀਗਾ ਉਦੋਂ ਬਹੁਤ ਸਾਰੇ ਇਹ ਸਿੱਖ ਹਿੱਤਾਂ ਦੀਆਂ ਗੱਲਾਂ ਵੀ ਹੋਈਆਂ ਚਾਹੇ ਕੋਰੀਡੋਰ ਦੀ ਗੱਲ ਕਰਦੇ ਆਂ ਚਾਹੇ ਕਤਲੇਆਮ ਦੇ ਮਸਲਿਆਂ ਦੀ ਗੱਲ ਕਰਦੇ ਆਂ ਪੰਜਾਬ ਦੇ ਵਿਕਾਸ ਤਰੱਕੀ ਦੀ ਗੱਲ ਕਰਦੇ ਆਂ ਆਰਥਿਕ ਤੌਰ ਤੇ ਮਦਦਾਂ ਦੀ ਗੱਲ ਕਰਦੇ ਆਂ ਉਹ ਕੀਤੀ ਆ ਸੋ ਅਮਿਤ ਸ਼ਾ ਜੀ ਅਸੀਂ ਇਹ ਦੱਸਣਾ ਚਾਹੁੰਦੇ ਆਂ ਇਹ ਮਸਲਾ ਸਿੱਖਾਂ ਦੀਆਂ ਭਾਵਨਾਵਾਂ ਦਾ ਨਾ ਕਿ ਰਾਜਵਾਨਾ ਜੀ ਦਾ ਸੋ ਮੈਂ ਫੇਰ ਅਖੀਰ ਦੇ ਉੱਤੇ ਇਹ ਗੱਲ ਕਹਿਣਾ ਕਿ ਪਾਰਲੀਮੈਂਟ ਦੇ ਵਿੱਚ ਜੋ ਹਰਸਿਮਰਤ ਕੌਰ ਦੀ ਜਿਹੜੀ ਬਾਈਟ ਆ ਜਾਂ ਉਹਦਾ ਜਿਹੜਾ ਭਾਸ਼ਣ ਆ ਉਹ ਦਰਜ ਹੋ ਚੁੱਕਿਆ ਸੋ ਮੈਂ ਚਾਹਾਂਗਾ ਕਿ ਉਸ ਭਾਸ਼ਣ ਨੂੰ ਮੰਗਵਾ ਕੇ ਉਹਨਾਂ ਨੂੰ ਪੜੋ ਉਹਨਾਂ ਨੂੰ ਸਮਝੋ ਉਹਨਾਂ ਦੇ ਕਈ ਹੋਈ ਇੱਕ ਇੱਕ ਗੱਲ ਜਿਹੜੀ ਆ ਉਸ ਤੇ ਅਸਰ ਕਰੋ ਤਾਂ ਕਿ ਸਿੱਖਾਂ ਦੇ ਅੰਦਰ ਇੱਕ ਗਲਤ ਭਾਵਨਾ ਨਾ ਪੈਦਾ ਹੋਵੇ ਭਾਵੇਂ ਕਿ ਪਿਛਲੇ ਦਿਨਾਂ ਚ ਵੱਡੇ ਰੋਸ ਨੇ ਪਰ ਤੁਹਾਡੇ ਹੱਥ ਅੱਜ ਅੱਜ ਕਹਿੰਦੇ ਹੁੰਦੇ ਆ ਇੱਕ ਮਾਹੌਲ ਆ ਕਿ ਤੁਸੀਂ ਇਸ ਦੇਸ਼ ਦੇ ਅੰਦਰ ਸਿੱਖਾਂ ਨੂੰ ਆਪਣੇ ਨਾਲ ਲਾ ਕੇ ਉਹਨਾਂ ਦੇ ਜ਼ਖਮਾਂ ਤੇ ਮਲਮ ਦੀ ਉਹਨਾਂ ਦੇ ਜ਼ਖਮਾਂ ਨੂੰ ਚੇੜਨ ਦੀ ਬਜਾਏ ਮਲਮ ਜਰੂਰ ਲਾਓ ਇਹ ਗੱਲ ਅਸੀਂ ਤੁਹਾਨੂੰ ਅਪੀਲ ਕਰਦੇ ਆ ਇਸ ਗੱਲ ਨੂੰ ਦੇਸ਼ ਦੇ ਵੱਡੇ ਰਹਿਤਾਂ ਲਈ ਮੰਨਿਆ ਜਾਵੇ ਦੇਖੋ ਜਿਹੜਾ ਪਾਰਲੀਮੈਂਟ ਦੇ ਵਿੱਚ ਕੱਲ ਦਾ ਸੈਸ਼ਨ ਚੱਲਿਆ ਉਹ ਸੈਸ਼ਨ ਦੇ ਵਿੱਚ ਦੇਸ਼ ਨੇ ਨਵੇਂ ਕਾਨੂੰਨ ਬਣਾ ਰਹੇ ਆ ਹੋਰ ਬਹੁਤ ਇਸ ਤਰ੍ਹਾਂ ਦੇ ਫੈਸਲੇ ਹੋਏ ਆ ਪਰ ਇਤਿਹਾਸ ਦੇ ਵਿੱਚ ਕੱਲ ਦੀ 20 ਤਰੀਕ ਜਿਹੜੀ ਆ 20 ਦਸੰਬਰ ਉਹ ਇਸ ਕਰਕੇ ਜਾਣੀ ਜਾਏਗੀ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੇ ਜੋ ਸਿੱਖਾਂ ਦੇ ਇਤਿਹਾਸ ਨੂੰ ਬਿਆਨ ਕੀਤਾ ਅੰਕੜਿਆਂ ਦੇ ਆਧਾਰ ਤੇ ਬਿਆਨ ਕੀਤਾ ਆਜ਼ਾਦੀ ਤੋਂ ਪਹਿਲਾਂ ਆਜ਼ਾਦੀ ਤੋਂ ਬਾਅਦ ਤੇ ਅੱਜ ਦੀ ਤਰੀਕ ਜਿਹੜੀ ਆ ਉਹ ਜੋ ਕੁਝ ਬਿਆਨ ਇਹ ਕੀਤੀ ਆ ਉਹਨਾਂ ਨੇ ਉਹ ਦਰਜ ਕਰਾਇਆ ਪਾਰਲੀਮੈਂਟ ਦੇ ਅੰਦਰ ਉਹ ਆਪਣੇ ਆਪ ਦੇ ਬੜਾ ਇਤਿਹਾਸਿਕ ਆ ਮੈਂ ਇਹ ਗੱਲ ਸਮਝਦਾ ਹਾਂ ਕਿ ਠੀਕ ਹੈ ਪਾਰਟੀ ਤੌਰ ਤੇ ਸਾਡੇ ਵਖਰੇਵੇਂ ਹੋ ਸਕਦੇ ਆ ਪਰ ਜਿੰਨੇ ਵੀ ਸਿੱਖ ਨਮਾਇंदे ਨੇ ਜਾਂ ਪੰਜਾਬ ਦੀ ਹਮਾਇਤ ਕਰਨ ਵਾਲੇ ਨੇ ਉਹਨਾਂ ਸਾਰਿਆਂ ਨੂੰ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਬੀਬਾ ਹਰਸਿਮਰਤ ਦੀ ਕੱਲ ਦੀ ਬਿਆਨਨੀ ਤੇ ਸਨਮਾਨ ਜ਼ਰੂਰ ਕਰਨਾ ਚਾਹੀਦਾ ਉਹਦਾ ਸਮਰਥਨ ਕਰਨਾ ਚਾਹੀਦਾ ਸੋ ਮੈਂ ਆਪਣੇ ਤੌਰ ਤੇ ਇੱਕ ਸਿੱਖ ਹੋਣ ਦੇ ਨਾਤੇ ਕੱਲ ਦੀ ਬੀਬਾ ਹਰਸਿਮਰਤ ਕੌਰ ਦੀ ਜਿਹੜੀ ਬਿਆਨਬਾਜ਼ੀ ਕੀਤੀ ਆ ਦਰਦ ਜ਼ाहिर ਕੀਤਾ ਹਾਲਾਤ ਦੱਸੇ ਨੇ ਉਹਨਾਂ ਹਾਲਾਤਾਂ ਦੇ ਵਿੱਚ ਕਿੰਨਾ ਹਾਲਾਤਾਂ ਵਿੱਚ ਬੰਦੀ ਸਿੰਘਾਂ ਨੇ ਜਿਹੜੀ ਆਪਣਾ ਫਰਜ਼ਾਂ ਦੀ ਅਦਾਇਗੀ ਕੀਤੀ ਆ ਕਾਨੂੰਨ ਨੇ ਕੀ ਕਿਹਾ ਉਸ ਸਾਰੀ ਗੱਲ ਦਾ ਮੈਂ ਤਹਿ ਦਿਲ ਤੋਂ ਸਵਾਗਤ ਕਰਦਾ ਤੇ ਦੂਜੇ ਪਾਸੇ ਦੇਸ਼ ਦੇ ਗ੍ਰਹਿ ਮੰਤਰੀ ਨੇ ਜਿਹੜੇ ਅਸੀਂ ਬੜਾ ਸਤਿਕਾਰ ਕਰਦੇ ਆ ਗ੍ਰਹਿ ਮੰਤਰੀ ਦਾ ਰੋਲ ਬਹੁਤ ਵੱਡਾ ਹੁੰਦਾ ਪ੍ਰਧਾਨ ਮੰਤਰੀ ਤੋਂ ਬਾਅਦ ਗ੍ਰਹਿ ਮੰਤਰੀ ਦਾ ਰੋਲ ਹੁੰਦਾ ਉਹਨੇ ਕਾਨੂੰਨ ਦੀ ਗੱਲ ਕਰਨੀ ਹੁੰਦੀ ਆ ਲਾਅਨ ਆਰਡਰ ਦੀ ਗੱਲ ਕਰਨੀ ਹੁੰਦੀ ਆ ਤੇ ਸਾਰੇ ਲੋਕਾਂ ਨੂੰ ਨਿਆਂ ਦਿਵਾਉਣ ਦੀ ਗੱਲ ਕਰਨੀ ਹੁੰਦੀ ਆ ਤੇ ਮੈਂ ਇੱਥੇ ਕਹਿ ਰਿਹਾ ਕਿ ਜਿੱਥੇ ਬੀਬਾ ਹਰ ਸਿਮਰਨ ਦਾ ਮੈਂ ਸਵਾਗਤ ਕਰਦਾ ਬਿਆਨ ਦਾ ਉੱਥੇ ਮੈਂ ਬਹੁਤ ਜ਼ਿਆਦਾ ਨਰਾਸ਼ ਹਾਂ ਤੇ ਆਪਣੇ ਆਪ ਦੇ ਵਿੱਚ ਇਸ ਗੱਲ ਤੇ ਮੈਂ ਰੋਸ ਪ੍ਰਗਟ ਕਰਦਾ ਕਿ ਜੋ ਪਾਰਲੀਮੈਂਟ ਦੇ ਵਿੱਚ ਇੱਕ ਸਿੱਖਾਂ ਦੇ ਕੀਤੇ ਰੋਲ ਸਿੱਖਾਂ ਦੀ ਦਿੱਤੀ ਦੇਣ ਨੂੰ ਨਕਾਰਾ ਕਰਦੇ ਆ ਉਹਨਾਂ ਨੇ ਇੱਕ ਤਰਫਾ ਜਿਹੜੀ ਗੱਲ ਕੀਤੀ ਆ ਕਿ ਰਾਜੋ ਆਣੇ ਦੀ ਮਾਫੀ ਬਾਰੇ ਉਹਨਾਂ ਨੇ ਦੋ ਟੁਕ ਕਹਿ ਦਿੱਤੀ ਆ ਕਿ ਉਹਨਾਂ ਦੀ ਮਾਫੀ ਕਿਸੇ ਵੀ ਤਰ੍ਹਾਂ ਬਣਦੀ ਨਹੀਂ ਤੋ ਮੈਂ ਇੱਕ ਗੱਲ ਕਹਿਣੀ ਚਾਹਨਾ ਅ ਅਮਿਤ ਸ਼ਾਹ ਜੀ ਨੂੰ ਤੇ ਸਾਰੀ ਬੀਜੇਪੀ ਦੀ ਪਾਰਟੀ ਨੂੰ ਕੀ ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਡੇ ਜਿਹੜੇ ਪ੍ਰਧਾਨ ਮੰਤਰੀ ਨੇ ਜਿਹਨੂੰ ਤੁਸੀਂ ਇਹ ਕਹਿੰਦੇ ਹੋ ਕਿ ਸਾਡੀ ਪਾਰਟੀ ਦਾ ਆਈਕਨ ਨੇ ਤੇ ਅਸੀਂ ਇਹ ਕਹਿ ਦਈਏ ਕਿ ਤੁਸੀਂ ਆਮ ਤੌਰ ਤੇ ਨਾਹਰਾ ਲਾਉਂਦੇ ਹੋ ਕਿ ਮੋਦੀ ਹੈ ਤਾਂ ਮੁਮਕਨ ਹੈ ਮੋਦੀ ਦੇ ਨਾਮ ਤੇ ਦੁਨੀਆ ਦੇ ਅੰਦਰ ਵੱਡੀ ਸ਼ਕਤੀ ਬਣ ਜਾ ਰਹੇ ਹੋ ਮੋਦੀ ਦੇ ਫੇਸ ਨੂੰ ਲੈ ਕੇ ਤੁਸੀਂ ਦੁਨੀਆ ਦੇ ਵਿੱਚ ਆਪਣੇ ਆਪ ਨੂੰ ਇੱਕ ਕਹਿੰਦੇ ਹੁੰਦੇ ਆ ਇੱਕ ਤੀਸਰੀ ਸ਼ਕਤੀ ਬਹਾਰਨ ਦੇ ਦਾ ਕੰਮ ਕਰ ਰਹੇ ਹੋ ਭਾਵੇਂ ਉਹ ਹੈ ਜਾਂ ਨਹੀਂ ਹੈ ਪਰ ਇੱਕ ਪ੍ਰਧਾਨ ਮੰਤਰੀ ਦੇ ਨਾਂ ਤੇ ਅਸੀਂ ਵੀ ਉਹਨਾਂ ਦਾ ਸਨਮਾਨ ਕਰਦੇ ਹਾਂ ਕਿ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਆ ਠੀਕ ਆ ਸਾਡੇ ਰੋਸੇ ਬਹੁਤ ਸਾਰੇ ਹੋ ਸਕਦੇ ਨੇ ਪਰ ਤੁਸੀਂ ਆਪਣੇ ਪ੍ਰਧਾਨ ਮੰਤਰੀ ਦੀ ਕੀਤੀ ਗੱਲ ਦਾ ਜਿਵੇਂ ਕਹਿੰਦੇ ਹੁੰਦੇ ਆ ਉਹ ਉਹ ਉਹਨਾਂ ਉਹਨਾਂ ਦੇ ਖਿਲਾਫ ਗਏ ਹੋ ਤੁਸੀਂ ਕੀ ਇਹੋ ਹੀ ਨਿੰਦਨ ਮੋਦੀ ਨੇ ਜਿਨ੍ਹਾਂ ਨੇ ਅੱਜ ਤੋਂ 3 ਸਾਲ ਪਹਿਲਾਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਜਿਹੜਾ ਉਹਨਾਂ ਨੇ ਸੁਲਤਾਨਪੁਰ ਸਾਹਿਬ ਵਿਖੇ ਇੱਕ ਆਰਡੀਨੈਂਸ ਜਾਰੀ ਕੀਤਾ ਸੀ ਜਿਹਦੇ ਵਿੱਚ ਬਲਵੰਤ ਸਿੰਘ ਰਾਜਵਾਨਾ ਜੀ ਦੀ ਫਾਂਸੀ ਦੀ ਮਾਫੀ ਸੀ ਤੇ ਅੱਠ ਜਿਹੜੇ ਬੰਦੀ ਸਿੰਘ ਆ ਜਿਹੜੇ ਆਪਣੀ ਸਜ਼ਾ ਪੂਰੀ ਕਰ ਚੁੱਕੇ ਆ ਉਹਨਾਂ ਦੀ ਰਿਹਾਈ ਦੀ ਗੱਲ ਸੀ ਸੋ ਮੈਂ ਸਮਝਦਾ ਮੈਂ ਇੱਕ ਜਾਤੀ ਦੌਰ ਦੇ ਸਮਝਦਾ ਕਿ ਦੇਸ਼ ਦਾ ਨਾਗਰਿਕ ਹੋਣ ਦੇ ਨਾਤੇ ਕਿ ਅੱਜ ਅਮਿਤ ਸ਼ਾ ਜੀ ਨੇ ਨਰਿੰਦਰ ਮੋਦੀ ਦੀ ਤੋਹਫੀਨ ਕੀਤੀ ਆ ਕੀ ਇਹ ਸਵਾਲ ਜਿਹੜਾ ਅੱਜ ਉਹ ਕਰ ਰਹੇ ਨੇ ਕੀ ਉਹ 3 ਸਾਲ 3 ਸਾਲ ਪਹਿਲਾਂ ਨਹੀਂ ਸੀ ਇਸ ਦਾ ਮਤਲਬ ਕਿ ਮੋਦੀ ਸਾਹਿਬ ਨੇ ਜਿਹੜਾ ਫੈਸਲਾ ਕੀਤਾ ਗਲਤ ਕੀਤਾ ਮੈਂ ਚਾਹਾਂਗਾ ਕਿ ਹਲੇ ਬੜੇ ਦਿਨ ਚੱਲੀਆਂ ਪਾਰਲੀਮੈਂਟ ਸੋ ਸਾਡੇ ਅਮਿਤ ਸ਼ਾਹ ਜੀ ਪਹਿਲਾਂ ਤਾਂ ਇਸ ਗੱਲ ਦਾ ਮਾਫੀ ਮੰਗਣ ਕਿ ਜਿਹੜਾ ਕੁਝ ਅਸੀਂ 3 ਸਾਲ ਪਹਿਲਾਂ ਸੁਲਤਾਨਪੁਰ ਦੀ ਪਵਿੱਤਰ ਧਰਤੀ ਤੇ ਕਿਹਾ ਸੀ ਉਹ ਗਲਤ ਸੀ ਪਰ ਜੇ ਗਲਤ ਨਹੀਂ ਸੀ ਤਾਂ ਸਾਨੂੰ ਇਹੋ ਜਿਹੀ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ ਹੁਣ ਜ਼ਿਕਰ ਕਰ ਰਹੇ ਨੇ ਕਿ ਉਹ ਆਪ ਮਾਫੀ ਨਹੀਂ ਮੰਗ ਰਹੇ ਮੈਂ ਇੱਕ ਦੱਸਣਾ ਚਾਹਉਣਾ ਤੁਹਾਡੇ ਮਾਧਿਅਮ ਰਾਹੀਂ ਕਿ ਬਲਵੰਤ ਸਿੰਘ ਰਾਜਵਾਨ ਤੇ ਉਹਨਾਂ ਦੇ ਨਾਲ ਹੋਰ ਜਿੰਨੇ ਸਾਥੀ ਆ ਉਹਨਾਂ ਦਾ ਜਿਹੜਾ ਕੰਮ ਸੀ ਜਾਂ ਉਹਨਾਂ ਨੇ ਜੋ ਕਾਰਜ ਕੀਤਾ ਉਹ ਕਾਨੂੰਨ ਦੇ ਮੁਤਾਬਕ ਇੱਕ ਹੱਤਿਆ ਵਾ ਇੱਕ ਜੁਰਮ ਹੈ ਪਰ ਕੌਮ ਦੇ ਮੁਤਾਬਕ ਉਹਨਾਂ ਨੇ ਕਿਹਨਾਂ ਸਿੱਖਾਂ ਦੇ ਸਿਰ ਤੇ ਜਿਹੜੀ ਡਿੱਗੀ ਪਾਗੋ ਸਿਰ ਤੇ ਬੰਨੀ ਆ ਤੁਸੀਂ ਬੜੇ ਵੱਡੇ ਪੱਦਰ ਤੇ ਉੱਚੀ ਸੁਰ ਦੇ ਵਿੱਚ ਤੁਸੀਂ ਇਹ ਕਹਿੰਦੇ ਹੋ ਕਿ 84 ਦਾ ਕਤਲੇਆਮ ਜਿਹੜਾ ਕਾਂਗਰਸ ਨੇ ਕਰਵਾਇਆ ਇਹਦੇ ਜਿਵੇਂ ਰਾਹੁਲ ਗਾਂਧੀ ਇਹ ਰਜੀਵ ਗਾਂਧੀ ਕਹਿੰਦਾ ਸੀ ਕਿ ਬੜਾ ਦਰਖਤ ਗਿਰਤਾ ਹੈ ਤੇ ਧਰਤੀ ਹਿਲਦੀ ਹੈ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਹੋਇਆ ਤੁਸੀਂ ਇਹ ਕਹਿੰਦੇ ਹੋ ਕਿ ਗਲਤ ਹੋਇਆ ਜਿਹਨੂੰ ਅਸੀਂ ਨਸਲਕੁਸ਼ੀ ਕਹਿੰਨੇ ਆ ਤੁਸੀਂ ਉਹਨੂੰ ਗਲਤ ਕਹਿੰਦੇ ਹੋ ਭਾਵੇਂ ਕੀ ਤੁਹਾਡਾ ਜਿਹੜਾ ਕਾਨੂੰਨ ਆ ਹਾਲੇ ਤੱਕ ਉਹਨਾਂ ਨੂੰ ਕਿਸੇ ਨੂੰ ਸਜ਼ਾ ਨਹੀਂ ਦੇ ਸਕਿਆ ਹਜ਼ਾਰਾਂ ਲੋਕ ਕਤਲ ਹੋ ਗਏ ਸਿੱਖ ਬੇਦੋਸ਼ੇ ਕਤਲ ਹੋ ਗਏ ਕਿੰਨੇ ਵੱਡੇ ਪੱਦਰ ਤੇ ਬਲਾਤਕਾਰ ਹੋ ਗਏ ਇੱਜ਼ਤਾਂ ਲੁੱਟੀਆਂ ਗਈਆਂ ਪਰ ਅੱਜ ਤੱਕ ਕਿਸੇ ਨੂੰ ਫਾਂਸੀ ਦੀ ਸਜ਼ਾ ਨਹੀਂ ਸੁਣਾਈ ਗਈ ਦੋ ਚਾਰ ਬੰਦੇ ਜ਼ਰੂਰ ਹੋਇਆ ਅਸੀਂ ਇਸ ਗੱਲ ਤੋਂ ਭੱਜਦੇ ਨਹੀਂ ਕਿ ਤੁਸੀਂ ਇਸ ਵਾਸਤੇ ਸ਼ੁਰੂਆਤ ਜ਼ਰੂਰ ਕੀਤੀ ਆ ਜਿਹਦੇ ਲਈ ਸਜਣ ਕੁਮਾਰ ਵਰਗੇ ਜਾਂ ਜਗਦੀਸ਼ ਟਾਇਰ ਵਰਗੇ ਅੱਜ ਦੁਬਾਰਾ ਕੇਸਾਂ ਦੇ ਵਿੱਚ ਫਸਰੇ ਨੇ ਪਰ ਮੈਂ ਇਹ ਕਹਿਣਾ ਕਿ ਉਸ ਕਤਲੇਆਮ ਨੂੰ ਤੁਸੀਂ ਗਲਤ ਕਹਿੰਦੇ ਹੋ ਪਰ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਇੰਦਰਾ ਗਾਂਧੀ ਦੇ ਹੁਕਮਾਂ ਤੇ ਬਿਆਨਤ ਸਿੰਘ ਨੇ ਪੰਜਾਬ ਦੇ ਨੌਜਵਾਨਾਂ ਦਾ ਸਿੱਖ ਨੌਜਵਾਨਾਂ ਦਾ ਜਿਹੜਾ ਕਤਲ ਕੀਤਾ ਕਤਲੇਆਮ ਕੀਤਾ ਸ਼ਿਕਾਰ ਖੇਡਿਆ ਸਿੱਖਾਂ ਨੌਜਵਾਨਾਂ ਦੀ ਨਸਲਕੁਸ਼ੀ ਹੋਈ ਕੀ ਉਸ ਨਸਲਕੁਸ਼ੀ ਨੂੰ ਤੁਸੀਂ ਜਾਇਜ਼ ਠਾਉਨੇ ਹੋ ਬੀਬਾ ਹਰਸ਼ਮਿੰਦਰ ਨੇ ਦੱਸਿਆ ਕਿ ਉਹ ਹਾਲਾਤ ਕੀ ਸਨ ਉਹਨਾਂ ਹਾਲਾਤਾਂ ਦੀ ਤਸਵੀਰ ਜਿਹੜੀ ਆ ਅੱਜ ਦਿਖਾਈ ਦੇ ਰਹੀ ਆ ਕਿ ਅੱਜ ਅਦਾਲਤਾਂ ਦੇ ਅੰਦਰ ਵੱਡੇ ਪੱਧਰ ਤੇ ਕੇਸ ਦੁਬਾਰਾ ਉੱਠ ਰਹੇ ਨੇ ਦੁਬਾਰਾ ਸੁਜਾਵਾਂ ਹੋ ਰਹੀਆਂ ਨੇ ਇਹ ਉਸ ਬਿਆਨਤ ਸਿੰਘ ਦਾ ਜਿਹੜਾ ਕਾਰਨਾਮਾ ਸੀ ਭਾਵੇਂ ਕਿ ਉਹਦਾ ਪੋਤਾ ਅੱਜ ਕਹਿ ਰਿਹਾ ਪਿਛਲੇ ਦਿਨਾਂ ਚ ਉਹ ਇਹ ਵੀ ਗੱਲ ਕਹਿੰਦਾ ਸੀ ਕਿ ਸਾਨੂੰ ਕੋਈ ਇਤਰਾਜ਼ ਨਹੀਂ ਪਰ ਮੈਂ ਇਹ ਗੱਲ ਕਰਦਾ ਕਿ ਉਹ ਸਿੱਖ ਨਸਲ ਕੁਸ਼ੀ ਦੇ ਖਿਲਾਫ ਜਿਹੜੀ ਬਿਆਨ ਸਿੰਘ ਨੇ ਕੀਤੀ ਸੀ ਸੋ ਬਲਵੰਤ ਸਿੰਘ ਰਾਜਵਾਨਾ ਤੇ ਹੋਰ ਸਾਰੇ ਸਿੱਖਾਂ ਨੇ ਉਸ ਦੇ ਬਾਰੇ ਵਿੱਚ ਬੰਦਾ ਜਵਾਬ ਦਿੱਤਾ ਜੋ ਸਿੱਖੀ ਦੇ ਇਹ ਕਹਿੰਦੇ ਹ ਰਵਾਇਤਾਂ ਦੇ ਮੁਤਾਬਕ ਕੀਤਾ ਜਾਂਦਾ ਇਹ ਕਹਿਣ ਦੀ ਕੋਈ ਸ਼ਰਮ ਵਾਲੀ ਗੱਲ ਨਹੀਂ ਹੈਗੀ ਤੇ ਉਹਨਾਂ ਨੇ ਆਪਣੀ ਸਜ਼ਾ ਵੀ ਪੂਰੀ ਕੀਤੀ ਮੈਂ ਇਹ ਗੱਲ ਕਹਿਣਾ ਕਿ ਅੱਜ ਬਲਵੰਤ ਸਿੰਘ ਰਾਜਵਾਨਾ ਦਾ ਸਨਮਾਨ ਬਹੁਤ ਵੱਡਾ ਵਾ ਕਿ ਉਹਨਾਂ ਨੇ ਆਪਣੇ ਕੀਤੇ ਦੀ ਸਜ਼ਾ ਮੰਨੀ ਕਿ ਮੈਂ ਕੀਤਾ ਉਸ ਤੋਂ ਭੱਜੇ ਨਹੀਂ ਜੁਰਮ ਤੋਂ ਭੱਜ ਨਹੀਂ ਰਹੇ ਪਰ ਉਹਨਾਂ ਨੇ ਇਹ ਕਿਹਾ ਕਿ ਮੈਂ ਮਾਫੀ ਨਹੀਂ ਮੰਗਾਗਾ ਉਹ ਅੱਜ ਅੱਜ ਅਮਰਸਾਹ ਜੀ ਜਿਹੜੀ ਗੱਲ ਕਰ ਰਹੇ ਨੇ ਅਮਰਸਾਹ ਜੀ ਇਹ ਮੁੱਦਾ ਬਲਵੰਤ ਸਿੰਘ ਰਾਜਵਾਨਾ ਦਾ ਨਹੀਂ ਹੈ ਬਲਵੰਤ ਸਿੰਘ ਰਾਜਵਾਨਾ ਦਾ ਬਲਵੰਤ ਕੀ ਨਾ ਬਿਆਨਤ ਸਿੰਘ ਨਾਲ ਕੋਈ ਨਿੱਜੀ ਦੁਸ਼ਮਣੀ ਜਾਂ ਕੋਈ ਰੌਲਾ ਬੱਟ ਦਾ ਰੌਲਾ ਨਹੀਂ ਸੀ ਉਹ ਕੌਮ ਦਾ ਮਸਲਾ ਸੀ ਸੋ ਜਿਹੜੀ ਉਹਨਾਂ ਦੀ ਰੈਟ ਪਟੀਸ਼ਨ ਪਾਈ ਆ ਉਹ ਰਹਿਮ ਦੀ ਅਪੀਲ ਪਾਈ ਆ ਕੌਮ ਨੇ ਪਾਈ ਆ ਸੋ ਬਲਵੰਤ ਸਿੰਘ ਰਾਜਵਾਨੇ ਦਾ ਕੰਮ ਜਿਹੜਾ ਉਹਨੇ ਕੌਮ ਦੇ ਲਈ ਕੀਤਾ ਬਲਵੰਤ ਸਿੰਘ ਰਾਜਵਾਨੇ ਵੱਲੋਂ ਰਹਿਮ ਦੀ ਅਪੀਲ ਨਹੀਂ ਪਾਈ ਗਈ ਪਰ ਸਿੱਖ ਕੌਮ ਜਿਹਦਾ ਉਹ ਵਾਰਸ ਆ ਜਿਨ੍ਹਾਂ ਦੇ ਕਰਕੇ ਬਲਵੰਤ ਸਿੰਘ ਰਾਜਵਾਨੇ ਨੇ ਇਹ ਜਿਹੜਾ ਕਹਿੰਦਾ ਜ਼ੁਲਮ ਦੇ ਖਿਲਾਫ ਆਪਣਾ ਆਪਣਾ ਅਸਲ ਮਤ ਦਿੱਤਾ ਉਹ ਕੌਮ ਦਾ ਮਸਲਾ ਹੈ ਅੱਜ ਕੌਮ ਨੇ ਸ਼ਰੋਣੀ ਗੁਰਦੁਆਰਾ ਪ੍ਰੰਧ ਕਮੇਟੀ ਦੇ ਦੁਆਰਾ ਇਹ ਜਿਹੜੀ ਰਹਿਮ ਦੀ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰੋ